ਸੁਰੱਖਿਆ ਦੇ ਵਿੱਚ ਬਹੁਤ ਜ਼ਿਆਦਾ ਢਿੱਲ ਵਰਤੀ ਜਾਂਦੀ ਹੈ। ਵੀ ਉਹ ਚੀਜ਼ਾਂ ਸਰਕਾਰਾਂ ਉਹ ਦੇਖਣ ਜਦੋਂ ਮੌਕੇ ਤੇ ਉਸ ਟਾਈਮ ਸੀ, ਉਹ ਹੁਣ ਦੇਖਣ ਸਰਕਾਰਾਂ ਵੀ ਕਿੱਥੇ ਗਈਆਂ ਉਹ ਸਰਕਾਰਾਂ ਵੀ ਜਿਹੜੀਆਂ ਆਸ਼ਵਾਸਨ ਦੇ ਦੀਆਂ ਸੀ, ਬਿੱਟੂ ਜੀ ਤੁਹਾਨੂੰ ਟੈਨਸ਼ਨ ਨਹੀਂ ਹੋਏਗੀ, ਬਿੱਟੂ ਜੀ ਕਿਸੇ ਚੀਜ਼ ਦਾ ਉਹ ਨਹੀਂ ਹੋਊਗਾ। ਤੇ ਉਹ ਅੱਜ ਕੀ ਚੱਕਰ, ਕਿਉਂ ਇੰਨਾ ਲਾਪਰਵਾਹੀ ਕਿਉਂ ਹੈ? ਜਿਹਦੇ ਵਿੱਚ ਅਸੀਂ ਲੈਟਰ ਵੀ ਲਿਖ ਰਹੇ ਹਾਂ ਸਾਰੇ ਅਫਸਰਾਂ ਨੂੰ, ਗਵਰਨਰ ਨੂੰ ਲਿਖ ਰਹੇ ਹਾਂ, ਅਹ ਚੰਡੀਗੜ੍ਹ ਡੀਜੀਪੀ ਨੂੰ ਲਿਖ ਰਹੇ ਹਾਂ, ਐਸਐਸਪੀ ਸਾਹਿਬ ਨੂੰ ਨੋਚਨ ਕਰ ਰਹੇ ਹਾਂ, ਸਿਕਿਉਰਿਟੀ ਨੂੰ, ਐਸਐਸਪੀ ਸਿਕਿਉਰਿਟੀ ਨੂੰ। ਮਤਲਬ ਅਸੀਂ ਕਿ ਜਿਹੜੀ ਏਜੰਸੀਆਂ ਨੂੰ ਫੋਨ ਵੀ ਕੋ- ਪਾ ਚੁੱਕੇ ਲੈਟਰ, ਉਹ ਏਜੰਸੀ ਦਾ ਨਾਮ ਨਹੀਂ ਦੱਸਣਾ ਚਾਹਾਂਗੇ, ਏਜੰਸੀਆਂ ਨੂੰ ਵੀ ਦਾ ਪਾ ਦਿੱਤਾ ਹੈ, ਲੇਕਿਨ ਉਹ ਸਮਝ ਨਹੀਂ ਆ ਰਹੀ ਵੀ ਇੰਨੀ ਲੇਟ ਕਿਉਂ ਹੋ ਰਹੀ ਹੈ। ਔਰ ਜਿਹਦੇ ਵਿੱਚ ਹੁਣ ਨਸ਼ੇ ਦੇ ਲੈ ਕੇ ਮੈਂ ਫਿਰ ਕਹਿੰਦਾ ਵੀ ਜਿਹੜਾ ਮੈਂ ਇੱਥੇ ਆਇਆ ਉੱਤੋਂ ਨਾਇਗਾਂਵ ਸੇ ਕਰਕੇ ਵੀ ਇਸੇ ਲਈ ਆਇਆ ਵੀ ਇੱਥੇ ਵੀ ਇਹ ਹਾਲ ਫਿਰ ਰਹੇਗਾ ਵੀ ਇੱਥੇ ਆਏ ਆਂਦੇ ਸ਼ਰਾਬ ਪੀ ਲੈਂਦੇ ਨੇ, ਡਿਊਟੀ ਕੀ ਲੈਣੀ ਇਹਨਾਂ ਤੋਂ, ਇਹਨਾਂ ਨੂੰ ਉਠਾਉਣਾ ਪੈਂਦਾ, ਚਲੋ ਚਲੀਏ, ਆਓ ਬੈਠੋ। ਫਿਰ ਰਾਤ ਵੀ ਕੱਲ੍ਹ ਜੀ ਇਹਨਾਂ ਨੇ ਦੋ ਬੋਤਲਾਂ ਰੱਖੀਆਂ ਹੋਈਆਂ, ਦਾਰੂ ਪੀ ਰਹੇ, ਐਨ ਟੌਰ ਨਾਲ ਬੈਠੇ। ਤਾਂ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਇਹ ਕੀ ਹੋ ਰਿਹਾ? ਕਹਿੰਦਾ ਜੀ ਬਸ ਜੀ ਖੁਸ਼ੀ ਪੀ ਰਹੇ। ਮੈਂ ਕਾਹਦੀ ਖੁਸ਼ੀ? ਜੇ ਤੁਹਾਡੀ ਕੋਈ ਪ੍ਰੋਬਲਮ ਖੁਸ਼ੀ ਹੈ ਉਹ ਆਪਣੇ ਘਰ ਤੋਂ, ਲੇਕਿਨ ਇੱਥੇ ਕਿਉਂ? ਮੈਂ ਕਿਹਾ ਤੁਸੀਂ ਗਲਤ ਕਰ ਰਹੇ ਹੋ। ਮੈਂ ਕਿਹਾ ਮੈਂ ਅਫਸਰਾਂ ਨੂੰ ਦੱਸੂੰਗਾ। ਕਹਿੰਦਾ ਦੱਸ ਦੇ ਜਿਹੜੇ ਮਰਜ਼ੀ ਅਫਸਰਾਂ ਨੂੰ, ਮੈਂ ਡਰਦਾ। ਦੇਖੋ ਜੀ, ਐਦਾਂ ਅਗਲੇ ਸਿੱਧਾ ਹੀ ਮਾਰਦੇ ਨੇ। ਤਾਂ ਮੈਂ ਦੱਸੋ ਇਹਦੇ ਵਿੱਚ ਕੀ ਕਰਾਂਗਾ? ਮੈਨੂੰ ਤਾਂ ਆਪਣਾ ਹੀ ਡਰ ਰਹਿੰਦਾ ਹੈ ਵੀ ਕੋਈ ਹਾਦਸਾ ਮੇਰੇ ਨਾਲ ਵਰਤੇ। ਡਿਮਾਂਡ ਸਿਰਫ ਇਹ ਹੈ ਜੀ ਵੀ ਜਿਹੜੇ ਅਫਸਰ ਹੈ ਚੰਡੀਗੜ੍ਹ, ਚੰਡੀਗੜ੍ਹ ਪੁਲਿਸ ਅਫਸਰ ਹੈ, ਚੰਡੀਗੜ੍ਹ ਪ੍ਰਸ਼ਾਸਨ ਹੈ, ਤੇ ਤੁਰੰਤ ਐਕਸ਼ਨ ਲਿਆ ਜਾਵੇ, ਸੁਰੱਖਿਆ ਲਾਈ ਜਾਏ।